ਪੱਕਾ ਜੀ ਪੱਕਾ।
ਹਾਏ ਬਾਈ ਕਹਿੰਦਾ ਜ਼ਿੰਦਗੀ ਨਹੀਂ ਤਾਂ ਮਿਲਾਂਗੇ।
ਜ਼ਿੰਦਗੀਆਂ ਚੜ੍ਹਦੀ ਕਲਾ 'ਚ ਤੁਸੀਂ ਜਲਦੀ ਮਿਲਾਂਗੇ।
ਜ਼ਿੰਦਗੀ ਜਿੰਦਾਬਾਦ, ਮਿਲਾਂਗੇ ਜ਼ਰੂਰ।
ਹੁਣ ਵੀ 88 ਨਾਲੋਂ ਪਾਣੀ ਘੱਟ ਨਹੀਂ ਗਾ ਆਇਆ, ਪਰ ਆਇਆ ਆਸਤੇ ਆਸਤੇ ਆ ਕਿ ਬੱਚੇ ਸਾਡੇ ਸਾਰੇ ਬਿਮਾਰ ਪੈ ਗਏ ਨੇ, ਸਾਡੇ ਬਜ਼ੁਰਗ ਜਿਹੜੇ ਨੇ ਉਹ ਵੀ ਬਿਮਾਰ ਪੈ ਗਏ ਨੇ, ਜਾਣੇ ਕਿ ਪਾਣੀ ਦੇ ਨਾਲ।
ਅੰਕਲ, ਤੁਹਾਨੂੰ ਇਹ ਮੁੰਡਾ ਫੜਾ ਕੇ ਜਾਊ। ਠੀਕ ਹੈ, ਓਕੇ ਭੈਣ, ਓਕੇ, thank you, ਜਿਉਂਦੇ ਵਸਦੇ ਰਹੋ।
ਅਸੀਂ ਕਹਿ ਨਹੀਂ ਸਕਦੇ, ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ ਹਾਂ। ਜੋ ਕਰਨਾ ਇਹ ਮਹਾਰਾਜ ਨੇ, ਪਰਮਾਤਮਾ ਨੇ ਕਰਨਾ, ਬਾਕੀ ਚੜ੍ਹਦੀਕਲਾ ਹੈ ਜੋ ਮਹਾਰਾਜ ਕਰੇਗਾ।
ਇਹੋ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਗਰੀਬਾਂ ਦਾ ਸਾਥ ਦਿਓ, ਜਿੰਨਾ ਵੀ ਹੋ ਸਕਿਆ ਓਨਾ ਹੀ ਸਾਥ ਦਿਓ ਵੀ ਔਖੀ ਘੜੀ ਆਈ ਆ punjab ਤੇ।
ਤੁਹਾਡੀ ਸੰਸਥਾ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀ ਬਹੁਤ ਦੂਰੋਂ ਆਣ ਕੇ ਸੰਗਤ ਦੀ ਬਾਂਹ ਫੜੀ ਆ। ਇਹ ਗੁਰੂ ਦੀ ਗੋਲਖ ਆ, ਮਹਾਰਾਜ ਦੀ ਦਿੱਤਾ ਆ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ, ਹਰ ਕੋਈ ਵੀਰ ਸੰਯੋਗਦਾਨ ਪਾਵੇ।